ਦੇਖੋ ਜੀ, ਸਾਡੇ ਚੈਅਰਮੈਨ ਸਾਹਿਬ ਖੜ੍ਹੇ ਨੇ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਖੜ੍ਹੇ ਆ, ਉਹ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਆ ਵੀ ਸਰਕਾਰ ਵੱਲੋਂ ਪੂਰੇ ਦੇ ਪੂਰੇ ਜਿਹੜੇ ਹੈਗੇ ਨੇ ਸਾਰੇ ਓਕੇ ਨੇ, ਪ੍ਰਬੰਧ ਪੂਰੇ ਓਕੇ ਨੇ। ਕਿਸਾਨਾਂ ਨੂੰ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ, ਪਿਛਲੀਆਂ ਸਰਕਾਰਾਂ 'ਚ ਆਉਂਦੀਆਂ ਸੀ, ਚਾਹੇ ਮੰਡੀ ਦੇ ਵਿੱਚ ਪਾਣੀ ਦੀ ਪ੍ਰੋਬਲਮ ਲਾ ਲਓ, ਚਾਹੇ ਸਫਾਈ ਦੀ ਪ੍ਰੋਬਲਮ ਲਾ ਲਓ, ਚਾਹੇ ਬਾਥਰੂਮਾਂ ਦੀ, ਇਹ ਹੱਲ ਕਰਤੀਆਂ ਇਹਨਾਂ ਨੇ ਤੇ ਪੂਰਾ ਓਕੇ ਆ ਸਾਰਾ ਸਿਸਟਮ।
ਕਿਸ ਤਰ੍ਹਾਂ ਲੱਗਦਾ, ਤੁਹਾਡੇ ਕਿਸਾਨਾਂ ਲਈ ਇੱਕ ਸ਼ੈੱਡ ਵੀ ਬਣੇ ਨੇ ਧੂਰੀ ਅਨਾਜ ਮੰਡੀ ਵਿੱਚ, ਜੋ ਕਿ ਪਹਿਲਾਂ ਨਹੀਂ ਸੀਗੇ?
ਦੇਖੋ ਜੀ, ਧੂਰੀ ਹਲਕੇ ਨੂੰ ਸੀਐਮ ਸਾਹਿਬ ਆਉਣ ਕਰਕੇ ਕਿਸਾਨਾਂ ਨੂੰ ਇੱਕ ਵਰਦਾਨ ਮਿਲਿਆ। ਚਾਹੇ ਭਲਵਾਨ ਮੰਡੀ ਦਾ ਲਾਈਏ, ਚਾਹੇ ਧੂਰੀ ਦਾ ਲਾਈਏ, ਚਾਹੇ ਬਾਲੀਆਂ ਮੰਡੀ ਦਾ ਲਾਈਏ, ਸਾਰੇ ਕਿਤੇ ਸਾਨੂੰ ਸ਼ੈੱਡ ਮਿਲੇ ਨੇ ਤੇ ਸਾਨੂੰ ਬੜੀ ਖੁਸ਼ੀ ਆ ਕਿਸਾਨ ਭਰਾਵਾਂ ਨੂੰ।
ਇਹ ਤੋਂ ਪਹਿਲਾਂ ਪ੍ਰਧਾਨ ਜੀ ਨੇ, ਜੋ ਸਰਦਾਰ ਜਗਤਾਰ ਸਿੰਘ ਜੀ ਆੜ੍ਹਤੀ ਐਸੋਸੀਏਸ਼ਨ ਧੂਰੀ ਦੇ ਪ੍ਰਧਾਨ ਨੇ, ਉਹਨਾਂ ਨੇ ਬੜੇ ਵਿਸਥਾਰ ਨਾਲ ਦੱਸਿਆ ਕਿ ਜਿਹੜੇ ਮੰਡੀਆਂ ਦੇ ਵਿੱਚ ਪ੍ਰਬੰਧ ਨੇ ਸਫਾਈ ਦਾ ਕੀ, ਜੋ ਵੀ ਪਾਣੀ ਦਾ, ਹਰ ਤਿਆਰੀ ਹੈ ਸਾਡੀ ਮੁਕੰਮਲ ਹੈ, ਕਿਉਂਕਿ ਇਸ ਵਾਰੀ ਮੌਸਮ ਦੀ ਖਰਾਬੀ ਕਰਕੇ ਕਣਕ ਦੀ ਫਸਲ ਲੇਟ ਆ ਰਹੀ ਹੈ। ਤੇ ਹੋਰ ਵੀ ਜਿੰਨੀਆਂ ਵੀ ਮੰਡੀ ਦੇ ਵਿੱਚ ਇਸ ਤੋਂ ਪਹਿਲਾਂ ਅਸੀਂ ਆਹ ਪਿੱਛੇ ਦੇਖ ਰਹੇ ਹੋ ਕਿ ਨਵੇਂ ਫੜ ਬਣਾਏ ਨੇ, ਨਵੇਂ ਸ਼ੈੱਡ ਬਣ ਰਹੇ ਨੇ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਚਾਰ ਦੀਵਾਰੀ ਦੀ ਗੱਲ ਕੀਤੀ ਹੈ, ਉਹ ਵੀ ਹੁਣ ਬਣੂਗੀ। ਤੇ ਕੁਛ ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਆਏ ਸੀ ਇੱਥੇ, ਅਸੀਂ ਕਿਸਾਨਾਂ ਲਈ ਗੈਸਟ ਹਾਊਸ, ਉਹਨਾਂ ਦੇ ਆਰਾਮ ਕਰਨ ਲਈ, ਉਹਨਾਂ ਲਈ ਬਾਥਰੂਮ ਔਰ ਕੰਟੀਨ ਦਾ ਪ੍ਰਬੰਧ ਕਰਨ ਦੀ ਵੀ ਤਿਆਰੀ ਕਰ ਰਹੇ ਹਾਂ, ਕਿਉਂਕਿ ਸੀਐਮ ਸਾਹਿਬ ਦਾ ਹਲਕਾ ਇੱਥੇ ਕੋਈ ਵੀ ਮੰਡੀ ਦੇ ਵਿੱਚ ਕਿ ਜਿਹੜੀ ਕੋਈ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਡੇ ਆੜ੍ਹਤੀਏ ਭਰਾਵਾਂ ਨੂੰ ਕੋਈ ਦਿੱਕਤ ਹੈ, ਉਹ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਅੱਛੇ ਬਾਥਰੂਮ ਬਣਾ ਕੇ ਦੇਵਾਂਗੇ। ਉਹਨਾਂ ਦੇ ਆਪਣੇ ਆਹ ਸਾਹਮਣੇ ਸਾਡੇ ਸ਼ੈੱਡ ਦੇ ਉੱਪਰ ਪ੍ਰਪੋਜ਼ਲ ਬਣਾ ਰਹੇ ਹਾਂ ਕਿ ਇਹਦੇ ਉੱਪਰ ਅਸੀਂ ਗੈਸਟ ਹਾਊਸ ਕਿਸਾਨਾਂ ਦੇ ਆਰਾਮ ਕਰਨ ਲਈ ਬਣਾਵਾਂਗੇ। ਇਸੇ ਤਰ੍ਹਾਂ ਇੱਕ ਇੱਕ ਕਰਕੇ ਜਿਹੜੀ ਮੰਡੀ ਦੀ ਕੋਈ ਮੁਸ਼ਕਲ ਹੈ, ਅਸੀਂ ਉਹਨੂੰ ਪੂਰੀ ਸਹੀ ਤਰੀਕੇ ਨਾਲ ਹੱਲ ਕਰਾਂਗੇ।
ਧੂਰੀ ਅਨਾਜ ਮੰਡੀ ਦੇ ਸਫਾਈ ਦੇ ਮੁਕੰਮਲ ਪ੍ਰਬੰਧ ਨੇਗੇ। ਕਮੇਟੀ ਵੱਲੋਂ ਪੂਰਾ ਇੰਤਜ਼ਾਮ ਕੀਤਾ ਹੋਇਆ ਹੈਗਾ। ਜਿਹੜੀ ਫਸਲ ਹੈ, ਫਸਲ ਦਾ ਕੁਦਰਤੀ ਉਸ ਦੇ ਹਿਸਾਬ ਨਾਲ ਜਿਹੜੀ 1 ਅਪ੍ਰੈਲ ਨੂੰ ਆਉਣੀ ਸੀਗੀ, ਉਹ 13 ਤੋਂ 15 ਅਪ੍ਰੈਲ ਦੇ ਤਕਰੀਬਨ ਆਊਗੀ, ਕਿਉਂ ਖੇਤਾਂ ਵਿੱਚ ਆਮ ਅਸੀਂ ਕਿਸਾਨ ਹੋਣ ਦੇ ਨਾਤੇ ਵੀ ਜਾਂਦੇ ਰਹਿੰਦੇ ਹੈਗੇ ਤੇ ਮੈਕਸੀਮਮ ਝਾੜ ਵੀ ਵਧੂਗਾ ਇਸ ਸਾਲ, ਕਿਉਂ ਜਿਹੜਾ ਜਦੋਂ ਠੰਡ ਜ਼ਿਆਦਾ ਪੈਂਦੀ ਹੈ ਨਾ, ਕਣਕ ਦਾ ਜਿਹੜਾ ਅਸਰ ਹੈ ਝਾੜ ਤੇ, ਉਹਦਾ ਠੰਡ ਦਾ ਬਹੁਤ ਵੱਡਾ ਅਸਰ ਜਾਂਦਾ ਹੈਗਾ। ਅਸੀਂ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਹਾਂ, ਮੈਂ ਜੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਵੀ ਫਸਲ ਨੂੰ ਸੁੱਕੀ ਲੈ ਕੇ ਆਓ। ਜੇ ਸੁੱਕੀ ਫਸਲ ਆਊਗੀ, ਇੱਥੇ 24 ਘੰਟੇ ਕੀ, 10-12 ਘੰਟਿਆਂ ਦੇ ਵਿੱਚ ਵੀ ਕਿਸਾਨ ਆਪਦੀ ਫਸਲ ਲੈ ਕੇ ਚਲਾ ਜਾਊ, ਤੋਲ ਕੇ ਚਲਾ ਜਾਊਗਾ ਤੇ ਦੂਸਰੇ ਦਿਨ ਉਹਦੀ ਪੇਮੈਂਟ ਪੈ ਜਾਣੀ। ਹਦਾਇਤਾਂ ਪਹਿਲਾਂ ਤਾਂ ਜਿਹੜਾ ਸਾਡਾ ਵੀ ਟਕਰਾਅ ਦੀ ਨੀਤੀ ਸਰਕਾਰ ਨਾਲ ਹੋਈ ਸੀਗੀ, ਜਿਹੜਾ ਸ਼ੈਲੂਆਂ ਨੂੰ ਮਨਜ਼ੂਰੀ ਦਿੱਤੀ ਸੀਗੀ, ਉਹ ਸਰਕਾਰ ਨੇ ਫੈਸਲਾ ਵਾਪਸ ਲਿਆ ਹੈਗਾ, ਜਿਹਦੇ ਨਾਲ ਟਰਾਂਸਪੋਰਟ ਤੇ, ਮਜ਼ਦੂਰ ਤੇ, ਆੜ੍ਹਤੀ ਤੇ ਬਹੁਤ ਵੱਡਾ ਅਸਰ ਪੈਣਾ ਸੀ। ਅਸੀਂ ਸ਼ਲਾਘਾ ਕਰਦੇ ਹਾਂ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਜਿਨ੍ਹਾਂ ਨੇ ਉਹ ਤੁਰੰਤ ਫੈਸਲਾ ਵਾਪਸ ਲਿਆ, ਜਿਹੜਾ ਕਿ ਕਿਸਾਨ ਮਾਰੂ, ਆੜ੍ਹਤੀਆ ਮਾਰੂ, ਮਜ਼ਦੂਰ ਮਾਰੂ ਤੇ ਟਰਾਂਸਪੋਰਟ ਸਾਰਿਆਂ ਨੂੰ ਨੁਕਸਾਨ ਪਹੁੰਚਾਉਣਾ ਸੀ, ਉਹਨਾਂ ਦਾ ਰੁਜ਼ਗਾਰ ਖੁੱਸਣ ਦੇ ਚਾਂਸ ਵੱਧ ਰਹੇ ਸੀਗੇ। ਅਸੀਂ ਸਰਕਾਰ ਦੇ ਤਹਿ ਦਿਲੋਂ ਆੜ੍ਹਤੀਆ ਐਸੋਸੀਏਸ਼ਨ ਧੰਨਵਾਦੀ ਹੈ। ਤੇ ਜਿਹੜੀ ਬਾਊਂਡਰੀ ਵਾਲ ਹੈ, ਮੈਨੂੰ ਘੱਟੋ ਘੱਟ 10ਵਾਂ ਸਾਲ ਹੋ ਗਿਆ ਐਜ ਏ ਪ੍ਰਧਾਨ। ਬਾਉਂਡਰੀ ਵਾਲ ਦੀ ਬਹੁਤ ਵੱਡੀ ਮੰਗ ਹੈ। ਅਕਾਲੀ ਸਰਕਾਰ ਵੇਲੇ ਉਹ ਪਿੱਛੇ ਰੇਲਵੇ ਲਾਈਨ ਸਾਈਡ ਬਹੁਤ ਵੱਡੀ ਬਾਉਂਡਰੀ ਵਾਲ ਖਿੱਚੀ ਗਈ ਸੀਗੀ, ਇਧਰ ਕੰਡੇ ਸਾਈਡ ਖਿੱਚੀ ਗਈ ਸੀ, ਇਧਰਲੀ ਸਾਈਡ ਰਹਿੰਦੀ ਹੈ। ਆਹ ਮੰਡੀਆਂ ਦੇ ਵਿੱਚ ਗੇਟ ਲੱਗੇ ਹੁੰਦੇ ਨੇ, ਰਾਤ ਨੂੰ ਮੰਡੀ ਕਲੋਜ਼ ਹੁੰਦੀ ਹੈਗੀ। ਇੱਥੇ ਰਾਤ ਨੂੰ ਮੰਨ ਲਓ ਸ਼ਰਾਬ ਪੀ ਕੇ ਆਉਂਦੇ ਨੇ, ਅਸੀਂ ਪੁਲਿਸ ਨੂੰ ਵੀ, ਸਿਟੀ ਪੁਲਿਸ ਨੂੰ ਕਹਿੰਦੇ ਹੁੰਦੇ ਹਾਂ, ਬੇਨਤੀ ਕਰਦੇ ਹੁੰਦੇ ਹੈਗੇ, ਇੱਥੇ ਹਾਤੇ ਬਣਦੇ ਨੇ। ਇੱਕ ਜਿਹੜਾ ਸ਼ਰਾਬ ਦਾ ਠੇਕਾ ਹੈ ਤੇ ਹਾਤਾ ਉਹ ਵਿੱਚ ਆਏਗਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਇੱਥੋਂ ਜਾਣਾ ਚਾਹੀਦਾ ਤਾਂ ਕਿ ਜਿਹੜੇ ਰਾਤ ਨੂੰ ਮਾੜੇ ਅਨਸਰ ਨੇ, ਸਾਡਾ ਜਿਹੜਾ ਆੜ੍ਹਤੀਆ ਭਾਈਚਾਰਾ ਉਹ ਸੁਰੱਖਿਅਤ ਨਹੀਂ ਰਹਿੰਦਾ। ਕਿਉਂ ਜਦੋਂ ਉਹ ਨਸ਼ਾ ਪੱਤਾ ਕਰਦੇ ਨੇ, ਉਹ ਆੜ੍ਹਤੀਆਂ 'ਚ ਇਹ ਭੈ ਬਣਿਆ ਹੋਇਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਇਹ ਠੇਕਾ ਵੀ ਚੱਕਿਆ ਜਾਣਾ ਚਾਹੀਦਾ, ਇਹ ਹਾਤਾ ਵੀ ਚੱਕਿਆ ਜਾਣਾ ਚਾਹੀਦਾ, ਤਾਂ ਜੋ ਜਿਹੜਾ ਵਪਾਰੀ ਵਰਗ ਆ ਉਹ ਸੁੱਖ ਸ਼ਾਂਤੀ ਨਾਲ ਇੱਥੇ ਆਪਣਾ ਰਹਿ ਸਕੇ।